ਪਹਿਲੇ ਪੜਾਅ ਤੇ ਜਿਵੇਂ ਲੱਗਦਾ ਸੀ, ਉਹਨਾਂ ਮੁਸ਼ਕਲਾਂ ਨੂੰ ਪਾਰ ਕਰਦਾ ਹੋਇਆ ਇਹ ਜਿਹੜਾ WhatsApp group ਹੈ, ਇੱਕ ਜਥੇਬੰਦਕ ਮੁਹਿੰਮ ਵਜੋਂ ਮੈਨੂੰ ਲਾਮਬੰਦ ਹੁੰਦਾ ਦਿਖਾਈ। ਸੋ ਅਸੀਂ ਅੱਜ ਇੱਕ ਤਹੱਈਆ ਕਰੀਏ ਕਿ ਪਾਕਿਸਤਾਨ ਵਾਲੇ ਆਪਣੇ ਭਰਾਵਾਂ ਨੂੰ ਇੱਧਰਲੇ ਪੰਜਾਬ ਵਿੱਚ ਲਿਖਿਆ ਉਹ ਸਾਰਾ ਸਾਹਿਤ ਜਿਹੜਾ ਆ, ਉਹ ਸ਼ਾਹਮੁਖੀ ਦੇ ਵਿੱਚ ਲਿਪੀਅੰਤ ਜਿਹੜਾ ਜਨਰ ਇਹਨਾਂ ਨੇ ਲੱਭ ਲਿਆ, ਉਹ ਹੈ ਰੋਮਨ। ਅਸੀਂ ਰੋਮਨ ਵਿੱਚ ਵੀ ਪੰਜਾਬੀ ਲਿਖਦੇ ਹਾਂ। ਰੋਮਨ ਵਿੱਚ ਪੰਜਾਬੀ ਨੂੰ ਪੜ੍ਹਨ ਵਾਲਿਆਂ ਤੇ ਸਮਝਣ ਵਾਲਿਆਂ ਦੀ। ਪਿਛਲੇ ਦਿਨਾਂ 'ਚ ਪਾਕਿਸਤਾਨ ਵਾਲਿਆਂ ਨੇ ਪੰਜਾਬੀ 'ਚ ਇੱਕ ਸੈਮੀਨਾਰ ਕਰਵਾਇਆ, ਜਿਹਦੇ 'ਚ ਪੰਜਾਬੀ ਭਾਸ਼ਕ ਬੁਲਾਰਿਆਂ ਨੂੰ, ਜਿਹੜੇ ਦੁਨੀਆ ਦੇ ਕਿਸੇ ਵੀ ਕੋਨੇ ਤੇ ਬੈਠੇ ਆ, ਕਿ ਅਸੀਂ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਕਿਸੇ ਐਸੇ ਸੰਚਾਰ ਦੇ ਮਾਧਿਅਮ ਰਾਹੀਂ ਇਕੱਤਰ ਕਰ ਲਈਏ। ਪਰੰਤੂ ਜਿਨ੍ਹਾਂ ਭਾਸ਼ਾਵਾਂ ਦੇ ਵਿੱਚ ਬਾਬੇ ਬੁੱਲ੍ਹੇ ਸ਼ਾਹ ਦੇ ਵਾਰਸ ਬੈਠੇ ਹੋਣ, ਮੈਨੂੰ ਇਹ ਲੱਗਦਾ ਕਿ ਇਹ ਜਿਹੜਾ ਉਪਰਾਲਾ ਆਪਣੇ ਸਾਥੀਆਂ ਨੇ ਕੀਤਾ, ਇਹ ਉਪਰਾਲਾ ਇੱਕ ਤਾਂ ਇਸ ਗੱਲੋਂ ਸ਼ਲਾਘਾ ਦਾ ਹੱਕਦਾਰ ਹੈ ਤੇ ਦੂਸਰਾ ਇਹ ਹੈ ਕਿ ਅਸੀਂ ਜੋ ਜੋ ਕੁਝ ਹੋਰ ਕਰਨ ਵਾਲਾ ਹੈ, ਜੋ ਕੁਝ ਅੱਜ ਲਿਪੀਆਂਤਰਨ ਟੈਕਨੋਲੋਜੀ ਦੀ ਵਰਤੋਂ ਦੇ ਨਾਲ ਕੁਝ ਔਖਾ ਨਹੀਂ ਰਹਿ ਗਿਆ। ਅਸੀਂ ਚੁਣਿੰਦਾ ਸਾਹਿਤ ਨੂੰ ਲਿਪੀਆਂਤਰਨ ਕਰਕੇ ਈਵਨ then ਉਹਨਾਂ ਦੀ ਭਾਸ਼ਾ 'ਚ ਅਸੀਂ, ਮੇਰਾ ਵੀਡੀਓ ਪਾਉਣ ਦਾ ਜਿਹੜਾ ਮਕਸਦ ਹੈ, ਉਹ ਇੱਕ ਤਾਂ ਇਸ ਟੀਮ ਨੂੰ ਸ਼ਾਬਾਸ਼ ਦੇਣਾ ਹੈ, ਨਾਲ ਦੀ ਨਾਲ ਪੰਜਾਬੀ ਅਧਿਆਪਕ ਮੰਚ ਦੇ ਜੁਝਾਰੂ ਸਾਥੀਓ, ਮੈਂ Tejinder Virli, K R M D A V college Nakodar ਦਾ ਪੰਜਾਬੀ ਪ੍ਰਾਧਿਆਪਕ, ਤੁਹਾਨੂੰ ਇਸ ਮੁਬਾਰਕ ਪਲੇਟਫਾਰਮ ਬਣਾਉਣ ਦੇ ਲਈ ਜਿੱਥੇ ਸ਼ੁਭਕਾਮਨਾਵਾਂ ਭੇਟ ਕਰਦਾ, ਉੱਥੇ ਨਾਲ ਦੀ ਨਾਲ ਇਸ ਵੱਡੇ ਪਲੇਟਫਾਰਮ ਤੇ ਵੱਡੇ ਮਸਲਿਆਂ ਲਈ ਜੁੜ ਬੈਠਣ ਵਾਲੇ ਮਹਾਨ ਲੇਖਕਾਂ, ਬੁੱਧੀਜੀਵੀਆਂ, ਚਿੰਤਕਾਂ ਨੂੰ ਵੀ ਜੀ ਆਇਆਂ ਨੂੰ ਆਖਦਾ।
ਜਿਹੜਾ ਉਪਰਾਲਾ ਮਾਝੇ ਦੇ ਮੇਰੇ ਕੁਝ ਦੋਸਤਾਂ ਨੇ ਕੀਤਾ, ਉਹ ਉਪਰਾਲਾ ਸੱਚਮੁੱਚ ਇੰਨਾ ਵੱਡਾ ਹੈ ਕਿ ਮੈਨੂੰ ਯਕੀਨ ਨਹੀਂ ਆਉਂਦਾ ਕਿ ਇੰਨੀ ਵੱਡੀ ਗਿਣਤੀ 'ਚ ਪੰਜਾਬ ਦੇ ਸਾਰੇ ਹੀ ਪੰਜਾਬੀ ਅਧਿਆਪਕ, ਅਧਿਆਪਨ ਨਾਲ ਸੰਬੰਧਿਤ ਪ੍ਰਾਧਿਆਪਕ, ਬੁੱਧੀਜੀਵੀ, ਚਿੰਤਕ, ਲੇਖਕ ਇਸ ਨਾਲ ਜੁੜ ਜਾਣ। ਅਕਸਰ ਇੱਦਾਂ ਹੁੰਦਾ ਹੈ ਕਿ ਬਹੁਤ ਛੇਤੀ ਬਹੁਤ ਸਾਰੇ ਲੋਕ ਜੁੜ ਜਾਂਦੇ ਨੇ, ਫਿਰ ਉਹਨਾਂ ਨੂੰ ਛੱਡਣਾ ਸ਼ੁਰੂ ਕਰ ਦਿੰਦੇ ਨੇ। ਪਰੰਤੂ ਪਹਿਲੇ ਪੜਾਅ 'ਤੇ ਜਿਵੇਂ ਲੱਗਦਾ ਸੀ, ਉਹਨਾਂ ਮੁਸ਼ਕਲਾਂ ਨੂੰ ਪਾਰ ਕਰਦਾ ਹੋਇਆ ਇਹ ਜਿਹੜਾ WhatsApp group ਹੈ, ਇੱਕ ਜਥੇਬੰਦਕ ਮੁਹਿੰਮ ਵਜੋਂ ਮੈਨੂੰ ਲਾਮਬੰਦ ਹੁੰਦਾ ਦਿਖਾਈ ਦਿੰਦਾ ਹੈ। ਪੰਜਾਬੀ ਨਾਲ ਸੰਬੰਧਿਤ ਸ਼ੁਭਚਿੰਤਕ ਲੋਕ ਅਕਸਰ ਇਹਦੇ 'ਚ ਵੀਡੀਓ ਪਾ ਰਹੇ ਨੇ। ਕੁਝ ਲੋਕਾਂ ਦੀ ਫਿਕਰਮੰਦੀ ਇਹ ਵੀ ਹੈ ਕਿ ਇਹ ਗਰੁੱਪ ਚੱਲੇਗਾ, ਕੋਈ ਜਥੇਬੰਦਕ ਪਹੁੰਚ ਜਿਹੜੀ ਹੈ ਉਹਦੇ ਏਜੰਡੇ ਕੀ ਹੋਣਗੇ। ਇਤਿਹਾਸ ਵਿੱਚ ਜਿਸ ਤਰ੍ਹਾਂ ਦੀਆਂ ਇਹੋ ਜਿਹੀਆਂ ਜਥੇਬੰਦੀਆਂ ਨਾਲ ਖਿਲਵਾੜ ਹੁੰਦੇ ਨੇ ਕਿ ਕੁਝ ਲੋਕ ਆਪਣੇ ਸੌੜੇ ਹਿੱਤਾਂ ਦੇ ਲਈ ਵਰਤ ਜਾਂਦੇ ਨੇ, ਕੀ ਇਸ ਤਰ੍ਹਾਂ ਤਾਂ ਨਾ ਹੋ ਜਾਏਗਾ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣ ਤੋਂ ਬਾਅਦ ਮੈਂ ਅੱਜ ਦੀ ਵੀਡੀਓ ਪਾ ਰਿਹਾ। ਮੇਰਾ ਵੀਡੀਓ ਪਾਉਣ ਦਾ ਜਿਹੜਾ ਮਕਸਦ ਹੈ, ਉਹ ਇੱਕ ਤਾਂ ਇਸ ਟੀਮ ਨੂੰ ਸ਼ਾਬਾਸ਼ ਦੇਣਾ ਹੈ, ਨਾਲ ਦੀ ਨਾਲ ਮੈਂ ਇਹ ਵੀ ਸਮਝਦਾ ਕਿ ਜਿੱਥੇ ਮਾਝੇ ਦੇ ਲੋਕਾਂ ਨੇ, ਮੇਰੇ ਸਾਥੀਆਂ ਨੇ ਇਹ ਉਪਰਾਲਾ ਕੀਤਾ ਹੈ, ਜਿਸ 'ਚ ਪਰਮਜੀਤ ਰੰਧਾਵਾ ਹੋਰੀ ਨੇ, ਜਿਸ 'ਚ ਹੀਰਾ ਸਿੰਘ ਹੋਰੀ ਹੈ, ਜਿਨ੍ਹਾਂ 'ਚ ਪ੍ਰੋਫੈਸਰ ਪ੍ਰਿੰਸੀਪਲ ਅੱਜ ਕੱਲ੍ਹ ਵਾਈਸ ਚਾਂਸਲਰ ਸਾਹਿਬ ਨੇ, ਇਹਨਾਂ ਸਾਰਿਆਂ ਨੇ ਵੱਡੇ ਪੱਧਰ ਤੇ ਇਹ ਉਪਰਾਲਾ ਕੀਤਾ ਹੈ। ਪਰ ਸਵਾਲ ਇਹ ਬਣ ਗਿਆ ਹੈ ਕਿ ਹੁਣ ਦੁਆਬੇ ਦੇ ਲੋਕ, ਮਾਲਵੇ ਦੇ ਲੋਕ, ਚੰਡੀਗੜ੍ਹ ਦੇ ਪੁਆਧ ਦੇ ਲੋਕ ਜਾਂ ਇਹ ਜਿਹੜੀ ਹਿਮਾਚਲ ਦੇ ਵਿੱਚ ਜਾਂ ਜੰਮੂ ਦੇ ਵਿੱਚ ਪੰਜਾਬੀ ਬੋਲੀ ਜਾਂਦੀ ਹੈ ਉਹਦੇ ਲੋਕ ਵੀ ਕਦੋਂ ਇਹਦੇ ਨਾਲ ਜੁੜਦੇ ਨੇ। ਮੇਰੀ ਪੰਜਾਬ ਨੂੰ ਲੈ ਕੇ ਤੇ ਪੰਜਾਬੀ ਪੰਜਾਬੀਅਤ ਨੂੰ ਲੈ ਕੇ ਜਿਹੜੀ ਫਿਕਰਮੰਦੀ ਤੁਹਾਡੀ ਸਾਰਿਆਂ ਦੀ ਹੈ, ਉਹ ਮੇਰੀ ਵੀ ਹੈ। ਅਸੀਂ ਜਾਣਦੇ ਹਾਂ ਕਿ ਅਸੀਂ ਪੰਜਾਬੀ ਬਹੁਤ ਵੱਡੇ ਭਾਵੁਕ ਇਨਸਾਨ ਆ। ਭਾਵੁਕ ਪੱਧਰ ਤੇ ਜਦੋਂ ਅਸੀਂ ਵਿਚਰਦੇ ਹਾਂ ਤਾਂ ਅਸੀਂ ਕਈ ਵਾਰੀ ਬਹੁਤਾ ਦੂਰ ਦਾ ਨਹੀਂ ਸੋਚਦੇ, ਨਫਾ ਨੁਕਸਾਨ ਨਹੀਂ ਸੋਚਦੇ।
ਇਹ ਕੁਝ ਪਾਸਟ ਵਿੱਚ ਵੀ ਹੋਇਆ। ਉੱਨੀ ਸੌ ਸੰਤਾਲੀ ਦੀ ਭਾਰਤ ਪਾਕ ਵੰਡ ਸਮੇਂ ਅਸੀਂ ਪੰਜਾਬੀਆਂ ਨੇ ਸਭ ਤੋਂ ਵੱਡੇ ਕੁਕਰਮ ਕੀਤੇ। ਅਸੀਂ ਆਪਣੇ ਪੰਜਾਬੀ ਭਾਈਚਾਰੇ ਨੂੰ ਨਾ ਆਪਣੇ ਭਰਾਵਾਂ ਵਾਂਗੂ ਰੁਖਸਤ ਕੀਤਾ, ਵਿਦਾ ਕੀਤਾ, ਸਗੋਂ ਅਸੀਂ ਕਤਲੋਗਾਰਤ ਕੀਤੀ, ਅਸੀਂ ਲੁੱਟਿਆ, ਮਾਰਿਆ ਤੇ ਉਧਰ ਸਾਡੇ ਭਰਾਵਾਂ ਨੇ ਸਾਡੇ ਹਿੰਦੂ ਤੇ ਸਿੱਖ ਭਰਾਵਾਂ ਨਾਲ ਉਹੀ ਕੁਝ ਕੀਤਾ। ਅੱਜ ਸੱਤਰ ਸਾਲ ਬੀਤ ਜਾਣ ਬਾਅਦ ਵੀ ਮੈਨੂੰ ਲੱਗਦਾ ਹੈ ਕਿ ਸਾਡਾ ਜਿੱਥੇ ਉਹ ਜ਼ਖਮ ਹਰਾ ਹੈ, ਜਿੱਥੇ ਉਹ ਜ਼ਖਮ ਜਦੋਂ ਵੀ ਛੇੜਦੇ ਆ ਤਾਂ ਰਿਸਣ ਲੱਗਦਾ ਹੈ, ਉੱਥੇ ਨਾਲ ਦੀ ਨਾਲ ਕੁਝ ਐਸੇ ਯਤਨ ਜਿਹੜੇ ਪਰਮਜੀਤ ਰੰਧਾਵਾ ਜਾਂ ਹੋਰ ਸਾਥੀਆਂ ਨੇ ਕੀਤੇ ਨੇ, ਉਹਨਾਂ ਯਤਨਾਂ ਦੇ ਰਾਹੀਂ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਅਸੀਂ ਆਪਣੇ ਪਾਕਿਸਤਾਨ ਵਾਲੇ ਉਹਨਾਂ ਭਰਾਵਾਂ ਨਾਲ ਹੁਣ ਆਸਾਨੀ ਨਾਲ ਗੱਲ ਕਰਨ ਦੇ ਯੋਗ ਹੋ ਜਾਈਏ। ਪੰਜਾਬ ਦੀ ਲਗਭਗ ਸਾਰੀ ਆਬਾਦੀ ਪੰਜਾਬੀ ਬੋਲਦੀ ਹੈ, ਪਰ ਕੁਝ ਲੋਕ ਪੰਜਾਬੀ ਤੋਂ ਮੁਨਕਰ ਜ਼ਰੂਰ ਨੇ। ਤਿੰਨ ਕਰੋੜ ਆਬਾਦੀ ਤੇ ਨੌਂ ਕਰੋੜ ਤੋਂ ਉੱਤੇ ਆਬਾਦੀ ਪਾਕਿਸਤਾਨ ਵਿੱਚ ਪੰਜਾਬੀ ਬੋਲਦੀ ਹੈ। ਸਾਡੀ ਬਦਕਿਸਮਤੀ ਇਹ ਹੈ ਕਿ ਸਾਡਾ ਲਿਖਿਆ ਪਾਕਿਸਤਾਨ ਦਾ ਪੰਜਾਬੀ ਭਰਾ ਨਹੀਂ ਪੜ੍ਹ ਸਕਦਾ ਤੇ ਪਾਕਿਸਤਾਨ 'ਚ ਲਿਖਿਆ ਅਸੀਂ ਨਹੀਂ ਪੜ੍ਹ ਸਕਦੇ। ਬੋਲਦੇ ਅਸੀਂ ਇੱਕੋ ਲੈਂਗੁਏਜ ਆ, ਪਰ ਸਾਡੀ ਸਕ੍ਰਿਪਟ ਵੱਖਰੀ ਵੱਖਰੀ ਹੈ। ਇਹ ਸਕ੍ਰਿਪਟ ਦਾ ਵੱਖਰੇ ਹੋਣਾ ਸਾਡੇ ਫਿਰਕੂ ਪਾੜੇ ਚੋਂ ਨਿਕਲਿਆ। ਸਾਡੀ ਕੌਮ ਪੰਜਾਬੀ ਹੈ, ਸਾਡੀ ਸਾਂਝ ਪੰਜਾਬੀ ਹੈ। ਸੋ ਅਸੀਂ ਅੱਜ ਇੱਕ ਤਹੱਈਆ ਕਰੀਏ ਕਿ ਪਾਕਿਸਤਾਨ ਵਾਲੇ ਆਪਣੇ ਭਰਾਵਾਂ ਨੂੰ ਇੱਧਰਲੇ ਪੰਜਾਬ ਵਿੱਚ ਲਿਖਿਆ ਉਹ ਸਾਰਾ ਸਾਹਿਤ ਜਿਹੜਾ ਆ ਉਹ ਸ਼ਾਹਮੁਖੀ ਦੇ ਵਿੱਚ ਲਿਪੀਆਂਤਰਨ ਕਰਕੇ ਪੜ੍ਹਾਈਏ, ਜਿਹੜਾ ਅੱਜ ਵੀ ਉਸ ਸੰਤਾਲੀ ਦੀ ਕਰੂਰ ਕਾਲੀ ਵੰਡ ਦੀ ਲੰਮੀ ਵਿਥਿਆ ਨਾਲ ਜੁੜਿਆ ਹੋਇਆ। ਤੇ ਉਧਰ ਨੈਚੁਰਲੀ ਸਾਡੇ ਵਰਗੇ ਲੋਕ ਉੱਠਣਗੇ ਜਿਹੜੇ ਉਧਰ ਜਿਹੜੇ ਹੋਏ ਬੀਤੇ ਤੇ ਹੰਝੂ ਕੇਰਦੇ ਨੇ, ਉਹ ਉਧਰਲੇ ਨੂੰ ਲਿਪੀਆਂਤਰਨ ਕਰਕੇ ਸਾਨੂੰ ਭੇਜਣਗੇ। ਜਿੱਥੇ ਅਸੀਂ ਗੁਰਮੁਖੀ ਵਿੱਚ ਤੇ ਉਹ ਸ਼ਾਹਮੁਖੀ ਵਿੱਚ ਲਿਖਦੇ ਸੀ, ਉੱਥੇ ਦੁਨੀਆ ਭਰ ਦੇ ਵਿੱਚ ਪੰਜਾਬੀ ਦੇ ਬਹੁਤ ਵੱਡੀ ਗਿਣਤੀ ਦੇ ਬੁਲਾਰੇ, ਪੰਜਾਬੀ ਦੇ ਸਰੋਤੇ ਅੱਜ ਇੱਕ ਸਾਂਝਾ ਜਿਹੜਾ ਜਨਰ ਇਹਨਾਂ ਨੇ ਲੱਭ ਲਿਆ, ਉਹ ਹੈ ਰੋਮਨ। ਅਸੀਂ ਰੋਮਨ ਵਿੱਚ ਵੀ ਪੰਜਾਬੀ ਲਿਖਦੇ ਹਾਂ। ਰੋਮਨ ਵਿੱਚ ਪੰਜਾਬੀ ਨੂੰ ਪੜ੍ਹਨ ਵਾਲਿਆਂ ਤੇ ਸਮਝਣ ਵਾਲਿਆਂ ਦੀ ਸਮਰੱਥਾ ਯਕੀਨਨ ਥੋੜ੍ਹੀ ਵੱਡੀ ਹੋ ਗਈ, ਪਰ ਇਹ ਯਤਨ ਅਜੇ ਕਾਫੀ ਨਹੀਂ। ਹੁਣ ਜਦੋਂ ਵਿਗਿਆਨਕ ਟੈਕਨੋਲੋਜੀ ਦੇ ਯੁੱਗ ਦਾ ਸਮਾਂ ਹੈ, ਹੁਣ ਜਦੋਂ ਇਹਨਾਂ ਯੰਤਰਾਂ ਦੇ ਨਾਲ ਅਸੀਂ ਸੰਸਾਰ ਪੱਧਰ ਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਨਾਲ ਜਿਹੜੀ ਸੰਚਾਰ ਦੇ ਮਾਧਿਅਮ ਤੇ ਗੱਲਬਾਤ ਕਰ ਸਕਦੇ ਹਾਂ, ਉਹਦੇ ਲਈ ਸਾਨੂੰ ਉਪਰਾਲੇ ਕਰਨੇ ਚਾਹੀਦੇ ਨੇ। ਪਿਛਲੇ ਦਿਨਾਂ 'ਚ ਪਾਕਿਸਤਾਨ ਦੇ ਵਿੱਚ ਪੰਜਾਬੀ ਜਿਹੜੀ ਹੈ ਉਹ ਸਕੂਲਾਂ 'ਚ ਲਾਜ਼ਮੀ ਕਰ ਦਿੱਤੀ ਗਈ ਹੈ। ਪੰਜਾਬੀ ਨੂੰ ਯੂਨੀਵਰਸਿਟੀ ਪ- ਪੱਧਰ ਤੱਕ ਪੜ੍ਹਾਇਆ ਜਾਣ ਲੱਗ ਪਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਅਧਿਐਨ ਪਾਕਿਸਤਾਨ 'ਚ ਹੋਣ ਲੱਗ ਪਿਆ। ਇਹ ਗੱਲ ਤਾਂ ਵੱਖਰੀ ਹੈ ਕਿ ਉਹ ਸਾਡੇ ਤੋਂ ਕਾਫੀ ਪਛੜ ਕੇ ਚੱਲ ਰਹੇ ਨੇ, ਪਰੰਤੂ ਕਹਿੰਦੇ ਹੁੰਦੇ ਨੇ ਦੇਰ ਆਇਆ ਦਰੁਸਤ ਆਇਆ। ਪਿਛਲੇ ਦਿਨਾਂ 'ਚ ਪਾਕਿਸਤਾਨ ਵਾਲਿਆਂ ਨੇ ਪੰਜਾਬੀ 'ਚ ਇੱਕ ਸੈਮੀਨਾਰ ਕਰਵਾਇਆ, ਜਿਹਦੇ 'ਚ ਪੰਜਾਬੀ ਭਾਸ਼ਕ ਬੁਲਾਰਿਆਂ ਨੂੰ ਜਿਹੜੇ ਦੁਨੀਆ ਦੇ ਕਿਸੇ ਵੀ ਕੋਨੇ ਤੇ ਬੈਠੇ ਆ ਉਹਨਾਂ ਨੂੰ ਬੁਲਾਇਆ। ਸੋ ਸਾਡੇ ਉਪਰਾਲੇ ਉਸੇ ਲੜੀ ਦੀ ਅਗਲੇਰੀ ਕੜੀ ਜਾਪਣੇ ਚਾਹੀਦੇ ਨੇ, ਬਜਾਏ ਕਿਸੇ ਸੌੜੇ ਸਿਆਸੀ, ਰਾਜਸੀ ਜਾਂ ਧਾਰਮਿਕ ਹਿੱਤਾਂ ਦੀ ਖਾਤਰ ਅਸੀਂ ਕੋਈ ਇਸ ਨੂੰ ਹੋਰ ਰੂਪ ਦੇਣ ਲੱਗੀਏ। ਸਾਨੂੰ ਜਿਹੜਾ ਫੌਰੀ ਰੂਪ 'ਚ ਚਾਹੀਦਾ ਉਹ ਇਹ ਚਾਹੀਦਾ ਕਿ ਅਸੀਂ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਕਿਸੇ ਐਸੇ ਸੰਚਾਰ ਦੇ ਮਾਧਿਅਮ ਰਾਹੀਂ ਇਕੱਤਰ ਕਰ ਲਈਏ ਜਿਹਦੇ ਵਿੱਚ ਸਾਡੀ ਪੰਜਾਬੀਅਤ ਦੀ ਆਵਾਜ਼ ਜਿਹੜੀ ਹੈ ਉਹ ਬੁਲੰਦ ਹੋਵੇ। ਕਹਿੰਦੇ ਨੇ ਕਿ ਹਰ ਹਫਤੇ ਇੱਕ ਨਾ ਇੱਕ ਭਾਸ਼ਾ ਦਮ ਤੋੜਦੀ ਹੈ। ਭਾਸ਼ਾ ਦਮ ਤੋੜਦੀ ਹੈ, ਇਹ ਇੱਕ ਸੱਚਾਈ ਹੈ, ਪਰੰਤੂ ਜਿਨ੍ਹਾਂ ਭਾਸ਼ਾਵਾਂ ਦੇ ਵਿੱਚ ਬਾਬੇ ਬੁੱਲ੍ਹੇ ਸ਼ਾਹ ਦੇ ਵਾਰਸ ਬੈਠੇ ਹੋਣ, ਬਾਬੇ ਨਾਨਕ ਦੇ ਵਾਰਸ ਬੈਠੇ ਹੋਣ, ਉਹ ਭਾਸ਼ਾਵਾਂ ਏਡੀ ਛੇਤੀ ਦਮ ਨਹੀਂ ਤੋੜਦੀਆਂ। ਮੈਨੂੰ ਇਸ ਜਿਹੜਾ ਪਲੇਟਫਾਰਮ ਚੋਂ ਇਸ ਦੀ ਭਿਣਕ ਵੀ ਮਿਲਦੀ ਹੈ। ਮੈਨੂੰ ਇਸ ਗੱਲ ਦੀ ਵੀ ਆਸ ਹੈ ਕਿ ਹਰ ਇੱਕ ਜਿਹੜਾ ਪ੍ਰਾਧਿਆਪਕ ਹੈ ਉਹਦੀ ਸਮਰੱਥਾ ਇੱਕੋ ਜਿਹੀ ਨਹੀਂ ਹੁੰਦੀ। ਕਈ ਬਹੁਤ ਜੁਝਾਰੂ ਨੇ, ਕਈ ਬਹੁਤ ਉੱਦਮੀ ਨੇ, ਕਈ ਬਹੁਤ ਟੈਕਨੋਲੋਜੀ ਤੋਂ ਵਾਕਫ ਨੇ, ਕਈ ਮੇਰੇ ਵਰਗੇ ਜਿਹੜੇ ਟੈਕਨੋਲੋਜੀ ਨੂੰ ਘੱਟ ਸਮਝਦੇ ਨੇ, ਉਹ ਵੀ ਨਾਲ ਲੱਗ ਜਾਣਗੇ। ਸੋ ਮੈਨੂੰ ਇਹ ਲੱਗਦਾ ਕਿ ਇਹ ਜਿਹੜਾ ਉਪਰਾਲਾ ਆਪਣੇ ਸਾਥੀਆਂ ਨੇ ਕੀਤਾ, ਇਹ ਉਪਰਾਲਾ ਇੱਕ ਤਾਂ ਇਸ ਗੱਲੋਂ ਸ਼ਲਾਘਾ ਦਾ ਹੱਕਦਾਰ ਹੈ, ਤੇ ਦੂਸਰਾ ਇਹ ਹੈ ਕਿ ਅਸੀਂ ਜੋ ਜੋ ਕੁਝ ਹੋਰ ਕਰਨ ਵਾਲਾ ਹੈ, ਜੋ ਕੁਝ ਕੀਤਾ ਜਾਣਾ ਚਾਹੀਦਾ ਹੈ, ਉਹ ਅਸੀਂ ਆਰਾਮ ਨਾਲ ਕਰ ਸਕਦੇ ਹਾਂ। ਅੱਜ ਲਿਪੀਆਂਤਰਨ ਟੈਕਨੋਲੋਜੀ ਦੀ ਵਰਤੋਂ ਦੇ ਨਾਲ ਕੁਝ ਔਖਾ ਨਹੀਂ ਰਹਿ ਗਿਆ। ਅਸੀਂ ਚੁਣਿੰਦਾ ਸਾਹਿਤ ਨੂੰ ਲਿਪੀਆਂਤਰਨ ਕਰਕੇ ਈਵਨ then ਉਹਨਾਂ ਦੀ ਭਾਸ਼ਾ 'ਚ ਅਸੀਂ ਜੇ ਇਹ ਸੋਸ਼ਲ ਮੀਡੀਆ ਤੇ ਪਾ ਦਈਏ ਤਾਂ ਉਹ ਇਹਨਾਂ 'ਚੋਂ ਚੁਣਿੰਦਾ ਸਾਹਿਤ ਨੂੰ ਆਪਣੇ ਸਰੋਤਿਆਂ ਲਈ ਜਿਹੜਾ ਆ ਉਹ ਹਾਰਡ ਕਾਪੀ ਦੇ ਰੂਪ ਵਿੱਚ ਵੀ ਸਾਂਭ ਸਕਦੇ ਨੇ। ਤੇ ਜਦੋਂ ਉਹਨਾਂ ਨੂੰ ਪਤਾ ਲੱਗੇਗਾ ਕਿ ਇਹਨਾਂ ਦੇ ਜਿਹੜੇ ਭਾਸ਼ਿਕ ਬੁਲਾਰੇ ਨੇ ਜਾਂ ਅਗਲੇਰੇ ਵਾਰਸ ਨੇ, ਉਹ ਭਾਰਤ ਪਾਕ ਦੀ ਵੰਡ ਨੂੰ ਇਦਾਂ ਸਮਝ ਰਹੇ ਨੇ, ਤਾਂ ਲੱਗਦਾ ਕਿ ਇਹਦੇ ਵਿੱਚੋਂ ਫਿਰ ਜਿਹੜੀ ਗੱਲ ਨਵੀਂ ਨਿਕਲੇਗੀ ਉਹ ਸਾਡੀ ਸੱਭਿਆਚਾਰਕ ਸਾਂਝ ਜਿਹੜੀ ਹੈ ਉਹ ਨਿਕਲੇਗੀ, ਜਿਹੜੀ ਸੱਤਰ ਸਾਲਾਂ ਦੀ ਸਾਡੇ ਵਿਛੋੜੇ ਨੇ ਉਹਨੂੰ ਦਬਾਇਆ। ਇਹਦੇ ਵਿੱਚੋਂ ਜਿਹੜੀ ਰਾਜਨੀਤੀ ਫਿਰਕੂ ਪੁਣੇ ਨਾਲ ਭਰੀ ਹੋਈ ਹੈ ਉਹਨੂੰ ਕੁਝ ਵਿਰਾਮ ਮਿਲੇਗਾ। ਜਿਹੜੀ ਰਾਜਨੀਤੀ ਲੋਕਾਂ ਨੂੰ ਵੰਡਣ ਦੇ ਸਿਰ ਤੇ ਤੁਰੀ ਹੋਈ ਹੈ ਉਹ ਜਿਹੜੀ ਹੈ ਉਹ ਹਾਸ਼ੀਏ ਵੱਲ ਧੱਕੀ ਜਾ ਸਕਦੀ ਹੈ। ਇਹਦੇ ਨਾਲ ਹੀ ਬੜਾ ਕੁਝ ਐਸਾ ਆ ਜਿਹੜਾ ਸਿੱਖਣ ਸਿਖਾਉਣ ਦੇ ਪ੍ਰੋਸੈਸ ਦੇ ਵਿੱਚ ਅਸੀਂ ਉਹਨਾਂ ਨੂੰ ਸਿਖਾਵਾਂਗੇ, ਉਹ ਸਾਨੂੰ ਸਿਖਾਉਣਗੇ। ਜਦੋਂ ਭਾਸ਼ਾ ਇੱਕ ਹੋਵੇ, ਜਦੋਂ ਸੰਚਾਰ ਦੀ ਕੋਈ ਸਮੱਸਿਆ ਨਾ ਹੋਵੇ, ਤੇ ਉਸ ਵੇਲੇ ਪੋਸੀਬਿਲਿਟੀ ਇਹ ਵੀ ਆਰਾਮ ਨਾਲ ਬਣਦੀ ਹੈ ਕਿ ਅਸੀਂ ਕੋਈ ਵਪਾਰਕ ਨਵੀਆਂ ਜਿਹੜੀਆਂ ਵਿਉਂਤਬੰਦੀਆਂ ਆ ਉਹ ਵੀ ਉਲੀਕ ਸਕਦੇ ਹਾਂ। ਸੋ ਸਰਹੱਦਾਂ ਤੇ ਜ਼ਰੂਰੀ ਨਹੀਂ ਕਿ ਜਿਹੜਾ ਅਸਲਾ ਹੀ ਆਦਾਨ ਪ੍ਰਦਾਨ ਹੋਵੇ, ਸਰਹੱਦਾਂ ਤੇ ਜ਼ਰੂਰੀ ਨਹੀਂ ਕਿ ਨਸ਼ਿਆਂ ਦਾ ਆਦਾਨ ਪ੍ਰਦਾਨ ਹੀ ਹੋਵੇ, ਸਾਨੂੰ ਵਧੀਆ ਸਾਹਿਤ ਤੇ ਵਧੀਆ ਵਿਚਾਰਾਂ ਦਾ ਆਦਾਨ ਪ੍ਰਦਾਨ ਵੀ ਕਰਨਾ ਚਾਹੀਦਾ। ਨਸ਼ਿਆਂ ਦੇ ਸੌਦਾਗਰ ਭਾਵੇਂ ਅੱਜ ਪੰਜਾਬ ਵਿੱਚ ਵੱਡੇ ਪੱਧਰ ਤੇ ਆ, ਪਰੰਤੂ ਜੇ ਅਸੀਂ ਇਹ ਗੱਲ ਕਹੀਏ ਕਿ ਲੱਤ ਗੱਡ ਕੇ ਜੇ ਇਹ ਸਾਡੇ ਸਾਥੀ ਖੜੇ ਹੋ ਜਾਣ ਤਾਂ ਨਸ਼ਿਆਂ ਦੇ ਸੌਦਾਗਰ ਨਹੀਂ ਲੱਭਣਗੇ। ਇੱਦਾਂ ਜੇ ਪਾਕਿਸਤਾਨ ਵਿੱਚ ਵੀ ਉਹ ਲੋਕ ਖੜੇ ਹੋ ਗਏ ਤਾਂ ਇਹ ਨਸ਼ਿਆਂ ਦੀ ਅੰਤਰਰਾਸ਼ਟਰੀ ਜਿਹੜੀ ਆਦਾਨ ਪ੍ਰਦਾਨ ਆ ਇਹਨੂੰ ਵੀ ਰੋਕਿਆ ਜਾ ਸਕਦਾ ਹੈ। ਇਹਨੂੰ ਰੋਕਣ ਵਿੱਚ ਵੀ ਇਹ ਜਿਹੜਾ ਉਪਰਾਲਾ ਆ ਉਹ ਕਾਰਗਰ ਸਿੱਧ ਹੋ ਸਕਦਾ ਹੈ ਕਿ ਲੋਕਾਂ ਦੀਆਂ ਭਾਈਚਾਰਕ ਸਾਂਝਾਂ। ਅੱਜ ਅਮਰੀਕਾ ਕੈਨੇਡਾ ਦੇ ਬਾਰਡਰ ਤੇ ਲੋਕ ਆਰਾਮ ਨਾਲ ਇੱਕ ਤੋਂ ਦੂਸਰੇ ਦੇਸ਼ ਵਿੱਚ ਜਾ ਸਕਦੇ ਆ। ਅੱਜ ਜਰਮਨ ਦੀਆਂ ਦੀਵਾਰਾਂ ਟੁੱਟਦੀਆਂ ਨੇ, ਅੱਜ ਦੁਨੀਆ ਦੇ ਵੱਖ-ਵੱਖ ਦੇਸ਼ ਜਿਹੜੇ ਨੇ ਉਹ ਉਹ ਇਕੱਠੇ ਹੋ ਰਹੇ ਨੇ। ਯੂਰਪ ਵਾਲੇ ਇਹ ਬਿਨਾਂ ਕਿਸੇ ਪਾਸਪੋਰਟ ਦੇ ਯੂਰਪੀਅਨ ਬੰਦੇ ਨੂੰ ਬਿਨਾਂ ਐਂਟਰੀ ਦਿੰਦੇ ਨੇ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਪੰਜਾਬੀ ਭਾਈਚਾਰਾ ਜਿਹੜਾ ਆ ਆਪਣੇ ਨਾਲ ਦੇ ਪਾਕਿਸਤਾਨ ਦੇ ਨਾਲ ਜਿਹੜਾ ਇਮੀਡੀਏਟ ਹੈ ਉਹ ਆਪਾਂ ਰਾਬਤਾ ਰੱਖੀਏ ਤੇ ਦੁਨੀਆ ਭਰ 'ਚ ਪੰਜਾਬੀਆਂ ਨੂੰ ਜਿਹੜਾ ਇਸ ਮੰਚ ਰਾਹੀਂ ਇਕੱਠੇ ਕਰੀਏ। ਸੋ ਮੇਰੀਆਂ ਅਖੀਰ ਤੇ ਇਸ ਮੰਚ ਨੂੰ ਬਣਾਉਣ ਵਾਲੇ ਸਾਥੀਆਂ ਪਰਮਜੀਤ ਰੰਧਾਵਾ ਜਿਨ੍ਹਾਂ ਨੇ ਪਹਿਲ ਕੀਤੀ ਹੈ ਤੇ ਹੋਰ ਸਾਥੀਆਂ ਨੂੰ ਜਿੱਥੇ ਮੈਂ ਮੁਬਾਰਕਬਾਦ ਦਿੰਦਾ ਤੇ ਉੱਥੇ ਨਾਲ ਦੀ ਨਾਲ ਇਹ ਵਾਅਦਾ ਕਰਦਾ ਕਿ ਜਿੰਨੀ ਮੇਰੀ ਸੀਮਾ ਹੈ, ਜਿੰਨੀ ਮੇਰੀ ਸਮਰੱਥਾ ਹੈ, ਮੈਂ ਜੀ ਜਾਨ ਦੇ ਨਾਲ ਇਹਦੇ ਲਈ ਲੱਗਾਂਗਾ। ਜੇ ਮੰਚ ਮੈਨੂੰ ਦੁਆਬੇ ਵਿੱਚ ਕੋਈ ਜ਼ਿੰਮੇਵਾਰੀ ਸੌਂਪਦਾ ਹੈ ਤਾਂ ਮੈਂ ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਿਭਾਵਾਂਗਾ। ਧੰਨਵਾਦ।